ਕਵਿਸ਼ਰੀ ਜਥਾ ਭੂਰਾ ਸਿੰਘ ਜੀ ਚੱਠੇ ਵਾਲੇ, ਉਹ ਤੁਹਾਡੇ ਨਾਲ ਸੰਗਤ ਨਾਲ ਆਪਣੀ ਗੁਰਬਾਣੀ ਨਾਲ ਤੁਹਾਨੂੰ ਨਿਹਾਲ ਕਰਨਗੇ। ਪੂਰਾ
ਦੀ ਯਾਦ ਨੂੰ ਹਰ ਸਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਅਸੀਂ ਯਾਦ ਕਰਦੇ ਹਾਂ। ਬਾਬਾ ਭੀਮ ਜੀ ਉਹ ਵੀ ਵਿਚਾਰੇ ਸਦੀਵੀ ਵਿਛੋੜਾ ਦੇ ਗਏ, ਪਰ ਜਾਣਾ ਸਭ ਜਨੇ ਹੈ, ਕਿਉਂਕਿ ਉਪਜੈ ਨਿਪਜੈ ਨਿਪਜ ਸਮਾਈ, ਨਹਿ ਦੇਖਤੇ ਹੋ ਜਗ ਜਾਈ। ਜਿਹੜੀ ਚੀਜ਼ ਪੈਦਾ ਹੋ ਗਈ ਸਭ ਨੇ ਖਤਮ ਹੋਣਾ ਹੈ। ਪਰ ਇੱਕ ਕਬੀਰਾ ਕਿਹਾ ਜਾਣਾ ਕਿ ਮਰੇਂਗੇ ਕੈਸੀ ਮਰਨੀ ਹੋਏ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਨ੍ਹਾਂ ਨੇ ਕੌਮ ਵਾਸਤੇ, ਵਤਨ ਵਾਸਤੇ, ਧਰਮ ਵਾਸਤੇ ਆਪਾ ਵਾਰਿਆ, ਉਹਨਾਂ ਨੂੰ ਭਾਈ ਵਿਸ਼ਵ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਪਰ ਆਓ ਇੱਕ ਵਾਰ ਸਾਰੀ ਸੰਗਤ ਪਿਆਰ ਦੇ ਨਾਲ ਮੁਖ ਕਰੋ ਉਜਲਾ, ਰਸਨਾ ਕਰੋ ਪਵਿੱਤਰ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੱਘੀ ਗੋਦ ਦੇ ਵਿੱਚ ਆਪਾਂ ਹਾਜ਼ਰੀ ਪੰਜ ਪਿਆਰਿਆਂ ਦੀ ਰਹਿਨਮਾਈ ਦੇ ਹੇਠ ਜੋ ਕਿ ਸੰਗਤ ਹਾਜ਼ਰੀ ਭਰ ਰਹੀ ਹੈ। ਸਾਰੀ ਸੰਗਤ ਪਿਆਰ ਦੇ ਨਾਲ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਹਿਲਾਂ ਆਪਾਂ ਜਿਹੜੀ ਕਵਿਤਾ ਹੈ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹ ਪਾਕ ਪਵਿੱਤਰ ਬਾਣੀ ਹੈ ਜਿਹੜੀ ਸੱਚਖੰਡ ਦੇ ਵਿੱਚੋਂ ਆਈ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਲੈ ਕੇ ਆਏ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਗੁਰਮੁਖ ਪਿਆਰਿਓ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੜ ਅਵਰ ਨਾ ਕੋਏ। ਸਭ ਤੋਂ ਵੱਡਾ ਦਰਜਾ ਕਲਯੁਗ ਦੇ ਵਿੱਚ, ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਆ ਲਾਏ ਧਿਆਨਾ। ਸੋ ਨੌਵੇਂ ਪਾਤਸ਼ਾਹ ਮਹਾਰਾਜ ਇੱਥੇ ਤੱਕ ਕਹਿ ਗਏ, ਕਲ ਮੈਂ ਏਕ ਨਾਮ ਕਿਰਪਾ ਨਿਧ ਜਹ ਜਪੈ ਗਤ ਪਾਵੈ। ਕਲਯੁਗ ਦੇ ਵਿੱਚ ਤਿੰਨ ਚੀਜ਼ਾਂ ਨੂੰ ਮਾਨਤਾ ਹੈ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਚੌਥੀ ਕਹਿੰਦੇ ਭਾਈ ਗੱਲ ਨੂੰ ਮਾਨਤਾ ਨਹੀਂ, ਆ ਜਾਂ ਕੀਰਤਨ ਜਾਂ ਸੇਵਾ ਜਾਂ ਨਾਮ। ਇਹ ਕਲਯੁਗ ਦੇ ਵਿੱਚ ਮਹਾਰਾਜ ਜੀ ਦੀ ਅਪਰੰਪਾਰ ਕਿਰਪਾ ਹੈ। ਆਓ ਪਹਿਲਾਂ ਅੰਮ੍ਰਿਤ ਬਾਣੀ ਦੀ ਕਵਿਤਾ ਸਰਵਣ ਕਰੋ। ਬਣਜ ਕਮਾਉਣੇ ਨੂੰ ਸੱਚਾ ਬਣਜ ਕਮਾ ਲੈ ਤੂੰ, ਜਪ ਨਾਮ ਵਾਹਿਗੁਰੂ ਦਾ ਹਿਰਦਾ ਸਾਫ ਬਣਾ ਲੈ ਤੂੰ। ਜਪ ਨਾਮ ਵਾਹਿਗੁਰੂ ਦਾ ਹਿਰਦਾ ਸਾਫ ਬਣਾ ਲੈ ਤੂੰ।
ਓ ਸਰੇ ਜਗਤ ਮੁਸਾਫਰਾਂ ਦੀ ਬਣੀ ਆਉਣੀ ਜਾਣੀ ਐ, ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਮੰਥਨ ਵੇਦ ਪੁਰਾਣਾ ਦਾ, ਮੰਥਨ ਵੇਦ ਪੁਰਾਣਾ ਦਾ, ਮੰਥਨ ਵੇਦ ਪੁਰਾਣਾ ਦਾ, ਰਚੀ ਪਾਕ ਪਵਿੱਤਰ ਹੈ। ਅੰਤਰਗਤ ਸੁਧ ਹੋਵੇ ਜੇ ਨ ਕੋਈ ਕਰੇ ਚਰਿੱਤਰ ਹੈ।
ਓ ਮਲ ਜਨਮ ਜਨਮ ਧੋਵੈ, ਪ੍ਰੇਮ ਨਾਲ ਪੜੇ ਪੁਰਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ। ਪੜ੍ਹ ਅੰਮ੍ਰਿਤ ਪੜ੍ਹ ਅੰਮ੍ਰਿਤ ਬਾਣੀ ਨੂੰ, ਆਈ ਧੁਰ ਕੀ ਬਾਣੀ ਐ।
ਚੁੱਕੇ ਭਰਮ ਭੁਲੇਖੇ ਜੋ ਸਭ ਲੋਟੂ ਟੋਲੇ ਦੇ, ਧਨ ਦੇਵੇ ਪਦਾਰਥਾਂ ਨੂੰ ਕੰਮ ਰਹੇ ਨਾ ਓਲੇ ਦੇ। ਧਨ ਦੇਵੇ ਪਦਾਰਥਾਂ ਨੂੰ ਕੰਮ ਰਹੇ ਨਾ ਓਲੇ ਦੇ।
ਓ ਛੱਡੋ ਬੁੱਤ ਪੂਜਣੇ ਜੋ, ਨਾਲੇ ਮੜੀ ਮਸਾਣੀ ਐ। ਪੜ੍ਹ ਅੰਮ੍ਰਿਤ ਪੜ੍ਹ ਅੰਮ੍ਰਿਤ ਬਾਣੀ ਨੂੰ, ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ।
ਬਾਣੀ ਕਰੀ ਇਕੱਤਰ ਜੋ ਸਭ ਪੀਰ ਫਕੀਰਾਂ ਦੀ, ਇਬਾਦਤ ਕਰੇ ਖੁਦਾ ਦੀ ਜੋ ਅੱਲਾ ਇੱਕ ਤਹਿਰੀਰਾਂ ਦੀ। ਇਬਾਦਤ ਕਰੇ ਖੁਦਾ ਦੀ ਜੋ ਅੱਲਾ ਇੱਕ ਤਹਿਰੀਰਾਂ ਦੀ।
ਓ ਕੁੱਲ ਦੁਨੀਆ ਸਿਫਤ ਕਰੇ, ਕੁੱਲ ਦੁਨੀਆ ਸਿਫਤ ਕਰੇ, ਕੁੱਲ ਦੁਨੀਆ ਸਿਫਤ ਕਰੇ, ਚੜੀ ਸਿਖਰ ਕਮਾਣੀ ਐ। ਪੜ੍ਹ ਅੰਮ੍ਰਿਤ ਬਾਣੀ ਨੂੰ, ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ।
ਹਉ ਜਪ ਜੀ ਸਾਹਿਬ ਬਤਾਉਂਦੇ ਨੇ, ਜਪ ਜੀ ਸਾਹਿਬ ਬਤਾਉਂਦੇ ਨੇ, ਜਪ ਜੀ ਸਾਹਿਬ ਬਤਾਉਂਦੇ ਨੇ, ਭਾਵੇਂ ਸੋਚਾਂ ਸੋਚ ਲੱਖਾਂ ਤੇਰੇ ਸੰਗ ਜਾਣੀ ਨਾ, ਇਕੱਠੀਆਂ ਕਰ ਲਈ ਤੂੰ ਲੱਖਾਂ ਤੇਰੇ ਸੰਗ ਜਾਵੇ ਨਾ, ਇਕੱਠੀਆਂ ਕਰ ਲਈ ਤੂੰ ਲੱਖਾਂ।
ਓ ਪੰਜ ਤੱਤ ਦਾ ਪੂਤਲਾ ਤੂੰ, ਜਿੰਦ ਬੁਲਬੁਲਾ ਪਾਣੀ ਐ। ਪੜ੍ਹ ਅੰਮ੍ਰਿਤ ਬਾਣੀ ਨੂੰ, ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ, ਕਹਿੰਦੀ ਗੁਰਬਾਣੀ ਐ।
ਜਾਪ ਕਰ ਲੈ ਹਰੀ ਦਾ ਤੂੰ, ਡੰਗ ਮਾਰੇ ਮਾਇਆ ਨਾ, ਇੱਕ ਅੱਖਰੀ ਨਾਮ ਲਹੇ ਸੇਸ ਨੇ ਅੰਤ ਨੂੰ ਪਾਇਆ ਨਾ। ਇੱਕ ਅੱਖਰੀ ਨਾਮ ਲਹੇ ਸੇਸ ਨੇ ਅੰਤ ਨੂੰ ਪਾਇਆ ਨਾ।
ਓ ਨਾਮ ਬਖਰੋ ਬਖਰੇ ਜੋ, ਨਾਮ ਵੱਖਰੋ ਵੱਖਰੇ ਜੋ, ਨਾਮ ਵੱਖਰੋ ਵੱਖਰੇ ਜੋ, ਜਪ ਜੀ ਚੌ ਖਾਣੀਐ। ਪੜ ਅੰਮ੍ਰਿਤ ਬਾਣੀ ਨੋ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਹਉ ਕਾਹੂ ਪੱਥਰ ਪੂਜਦੇ ਨੇ, ਸਿਰ ਪੱਥਰ ਪੂਜਦੇ ਨੇ, ਕਾਹੂ ਪੱਥਰ ਪੂਜਦੇ ਨੇ, ਠਾਕਰ ਗਲ ਲਟਕਾਏ ਨੇ। ਕੋਈ ਪੱਛਮ ਵੱਲ ਝੁਕਦਾ, ਕਈ ਦੱਖਣ ਵੱਲ ਤਕਾਏ ਨੇ। ਕੋਈ ਪੱਛਮ ਵੱਲ ਝੁਕਦਾ, ਬਹੁਤੇ ਦੱਖਣ ਵੱਲ ਤਕਾਏ ਨੇ।
ਓ ਰੱਬ ਹਰ ਥਾਂ ਵਸਦਾ ਹੈ, ਜਿੰਨਾ ਰਮਜ ਪਸਾਣੀ ਐ। ਪੜ ਅੰਮ੍ਰਿਤ ਬਾਣੀ ਨੋ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਚੌਪਈ ਪੜੇ ਸੁਣੇ ਕੋਈ, ਚੌਪਈ ਪੜੇ ਸੁਣੇ ਕੋਈ, ਚੌਪਈ ਪੜੇ ਸੁਣੇ ਕੋਈ, ਸਭ ਪਾਪ ਮਟਾਉਂਦੀ ਐ। ਦੇਵੇ ਮੁਕਤ ਭੁਗਤ ਦੋਵੇਂ, ਗੂੰਗੇ ਚਤਰ ਬਣਾਉਂਦੀ ਐ। ਦੇਵੇ ਮੁਕਤ ਭੁਗਤ ਦੋਵੇਂ, ਗੂੰਗੇ ਚਤਰ ਬਣਾਉਂਦੀ ਐ।
ਓ ਇਹ ਆਪੇ ਸੁਲਝਾਉਂਦੀ ਐ ਜੋ ਉਲਝੀ ਤਾਣੀ ਐ। ਪੜ ਅੰਮ੍ਰਿਤ ਬਾਣੀ ਨੋ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਕਾਵ ਰਚਨਾ ਭਗਤਾਂ ਦੀ, ਕੇਸਰ ਗੰਧ ਕਸਤੂਰੀ ਐ। ਮਾਨ ਗਰਭ ਨੂੰ ਛੱਡਦੀ ਨਾ, ਆਉਂਦੀ ਝਲਕ ਜੋ ਨੂਰੀ ਐ। ਮਾਨ ਗਰਭ ਨੂੰ ਛੱਡਦੀ ਨਾ, ਆਉਂਦੀ ਝਲਕ ਜੋ ਨੂਰੀ ਐ।
ਓ ਫੁੱਲ ਭੱਟ ਬਰਸਾਉਂਦੇ ਨੇ, ਕੋਈ ਸਾਂਝ ਪੁਰਾਣੀ ਐ। ਪੜ ਅੰਮ੍ਰਿਤ ਬਾਣੀ ਨੋ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।
ਆਨੰਦ ਖੁਸ਼ੀਆਂ ਭਰ ਦੇਵੇ, ਆਨੰਦ ਖੁਸ਼ੀਆਂ ਭਰ ਦੇਵੇ, ਆਨੰਦ ਖੁਸ਼ੀਆਂ ਭਰ ਦੇਵੇ, ਧੁਨ ਅਨਹਦ ਸੁਣਦੀ ਐ। ਗੁਰੂ ਬਚਨ ਪਗਾਵੇ ਜੋ ਗੱਲ ਸਿੱਖ ਦੇ ਗੁਣ ਦੀ ਐ। ਗੁਰੂ ਬਚਨ ਪਗਾਵੇ ਜੇ ਗੱਲ ਸਿੰਘ ਦੇ ਗੁਣ ਦੀ ਐ।
ਓ ਪੂਰਾ ਲਿਖਣਾ ਕੀ ਜਾਣੇ, ਪੂਰਾ ਲਿਖਣਾ ਕੀ ਜਾਣੇ, ਲਿਖੇ ਕਲਮ ਰਮਾਣੀ ਐ। ਪੜ੍ਹ ਅੰਮ੍ਰਿਤ ਬਾਣੀ ਨੂੰ ਆਈ ਧੁਰ ਕੀ ਬਾਣੀ ਐ। ਜਪ ਨਾਮ ਵਾਹਿਗੁਰੂ ਦਾ ਕਹਿੰਦੀ ਗੁਰਬਾਣੀ ਐ।